ਅੱਜ ਜਿਹੜਾ ਮੇਰਾ ਆਉਣ ਦਾ ਮਕਸਦ ਸੀ, ਮੈਂ ਇਹਨਾਂ ਆਪਰੇਟਰਾਂ ਨਾਲ ਜੋ ਇਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਮੈਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਮਿਲਿਆ ਸੀਗਾ।
ਨਿੰਮੀ ਥੋੜਾ ਜਿਹਾ ਆਈਡੀਆ ਤੋਂ ਕਰਿਓ
ਇਹਨਾਂ ਨੇ ਪਹਿਲਾਂ ਹੀ ਖਦਸ਼ਾ ਜ਼ਾਹਰ ਕੀਤਾ ਸੀ ਵੀ ਇੱਦਾਂ ਹੋ ਸਕਦਾ, ਲੇਕਿਨ ਪਰ ਉਹ ਆਲਰੇਡੀ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਜਿਹੜੀ ਜ਼ਮੀਨ ਆ ਉਹ ਤੁਹਾਨੂੰ ਪਤਾ ਵੀ ਸਾਰਿਆਂ ਨੇ ਤੁਸੀਂ ਸਮਾਰਟ ਕਾਰਡ ਦਾ ਉਹ ਦੇਖਿਆ ਵੀ ਰਿਕਾਰਡ ਵੀ ਉਹਦੇ ਵਿੱਚ 6500 ਰੁਪਏ ਵਿੱਚ ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਸਾਲਾਨਾ ਉਹਨਾਂ ਨੇ ਲੀਜ਼ ਦਿੱਤੀ ਹੈ, ਜਿਹੜਾ ਟਰੱਕ ਆਪਰੇਟਰਾਂ ਦੇ ਨਾਲ ਇੱਥੋਂ ਦੇ ਲੋਕਾਂ ਨਾਲ ਵੱਡਾ ਧੋਖਾ, ਵੱਡੀ ਮੈਨੇਜਮੈਂਟ ਹੋਈ ਹੈ।
ਭਾਈ, ਥੋੜਾ ਜਿਹਾ।
ਜਿਹੜੀ ਯੂਨੀਅਨ ਦੇ ਪ੍ਰਧਾਨ ਦੀ ਚੋਣ ਆ, ਇਹ ਤਾਂ ਮੈਂ ਪਹਿਲਾਂ ਆਪਣੀ ਸਪੀਚ ਦੌਰਾਨ ਬੋਲਿਆ ਵੀ ਮੇਰੀ ਕਦੇ ਵੀ ਟਰੱਕ ਯੂਨੀਅਨ ਦੇ ਪ੍ਰਧਾਨ ਥੋਪਣ ਦੇ ਵਿੱਚ ਕੋਈ ਮੇਰੀ ਦਖਲਅੰਦਾਜ਼ੀ ਨਹੀਂ, ਚਾਹੇ ਅੱਜ ਚਾਹੇ ਸਰਕਾਰ ਬਣ, ਜਿਹਨੂੰ ਵੀ ਟਰੱਕ ਆਪਰੇਟਰ ਸਰਬਸੰਮਤੀ ਨਾਲ ਚੁਣਨਗੇ ਉਹਦੇ ਮੈਂ ਨਾਲ ਖੜੂੰਗਾ, ਉਹਨੂੰ ਨਾਲ ਲੈ ਕੇ ਜਿਹੜੇ ਟਰੱਕ ਆਪਰੇਟਰਾਂ ਦੀ ਸਮੱਸਿਆਵਾਂ ਨੇ ਜੋ ਉਹਨਾਂ ਦੀਆਂ ਉਹਨੂੰ ਹੱਲ ਕਰਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਜਿਹੜਾ ਇਹਨਾਂ ਨੂੰ ਸਰਦਾਰ ਸੁਖਪਾਲ ਸਿੰਘ ਪਾਲਾ ਜੀ ਜਿਹੜੇ ਟਰੱਕ ਆਪਰੇਟਰ ਨੇ ਤੁਹਾਡੇ ਸਾਹਮਣੇ ਹੀ ਸਾਰਿਆਂ ਨੇ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ, ਇਹ ਟਰੱਕ ਆਪਰੇਟਰਾਂ ਦਾ ਫੈਸਲਾ ਹੈ, ਸਰਬਸੰਮਤੀ ਨਾਲ ਲਿਆ ਗਿਆ ਫੈਸਲਾ। ਤੇ ਮੈਂ ਇਹਨਾਂ ਨੂੰ ਭਰੋਸਾ ਦਿਵਾਉਣ ਵਾਸਤੇ ਆਇਆ ਵੀ ਤੁਹਾਡੀ ਕੋਈ ਵੀ ਸਮੱਸਿਆ ਹੋਈ, ਜਿੱਥੋਂ ਤੱਕ ਵੀ ਮੈਂ ਤੁਹਾਡੇ ਮੇਰੀ ਪਹੁੰਚ ਬਣੀ, ਮੈਂ ਤੁਹਾਡੇ ਲਈ ਤੁਹਾਡੀਆਂ ਸਮੱਸਿਆਵਾਂ ਲਈ ਤੁਹਾਡੇ ਹਿੱਤਾਂ ਦੇ ਲਈ ਮੈਂ ਲੜੂੰਗਾ। ਤੇ ਜੋ ਵੀ ਜੇ ਇਹਨਾਂ ਦੀ ਜ਼ਮੀਨ ਆ ਜਿਹੜੀ ਆਉਂਦਿਆਂ ਨੇ ਭਰ ਦਿੱਤੀ ਆ, ਉਦੋਂ ਅਸੀਂ 1 ਇੰਚ ਵੀ ਜ਼ਮੀਨ ਆ ਜਿਹੜੀ ਉਹਨੂੰ ਕਿਸੇ ਨੂੰ ਅਧਿਕਾਰ ਨਹੀਂ ਹੋਣ ਦਿਆਂਗੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਜਿਹੜਾ ਗਰੀਬ ਆਪਰੇਟਰਾਂ ਦੀ ਜਿਹੜੀ ਪਾਈ ਪਾਈ ਜੋੜ ਕੇ ਲਈ ਜ਼ਮੀਨ ਉਹਨੂੰ ਇੱਦਾਂ ਨਾ ਹੜੱਪਣ, ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਉਹ ਲੀਜ਼ ਆ ਉਹਨੂੰ ਕੈਂਸਲ ਕਰਵਾਉਣਾ। ਦੂਸਰਾ ਜਿਹੜਾ ਇਹਨਾਂ ਦੀਆਂ ਸਮੱਸਿਆਵਾਂ ਕੀ ਆ, ਜਿਵੇਂ ਇਹਨਾਂ ਨੂੰ ਜਿਹੜਾ ਕਿਰਾਇਆ ਜੋ ਮਿੱਥਿਆ ਜਾਂਦਾ ਸਰਕਾਰ ਵੱਲੋਂ ਉਹ ਤੋਂ ਬਹੁਤ ਘੱਟ ਰੇਟ 'ਤੇ ਕੰਮ ਕਰਵਾਇਆ ਜਾਂਦਾ, ਕਿਉਂਕਿ ਪਿੱਛੇ ਯੂਨੀਅਨ ਭੰਗ ਹੁੰਦੀਆਂ ਸੀ, ਜਿਹੜੇ ਕੁਝ ਆਪਰੇਟਰ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਅਸੀਂ ਸਿਆਸੀ ਤੌਰ 'ਤੇ ਇੱਥੇ ਬਿਠਾ ਦਿੰਦੇ ਹਾਂ, ਕਬਜ਼ਾ ਕਰਵਾ ਦਿੰਦੇ ਹਾਂ ਜਿਨ੍ਹਾਂ ਦਾ, ਉਹ ਆਪਣੀਆਂ ਟਰਾਂਸਪੋਰਟਾਂ ਬਣਾ ਲੈਂਦੇ ਆ, ਜਾਂ ਜਿਹੜੇ FC ਦੇ ਠੇਕੇਦਾਰ ਬਣੇ ਹੁੰਦੇ ਉਹਦੇ ਨਾਲ ਮਿਲ ਜਾਂਦੇ ਨੇ। ਤਾਂ ਜਿੱਥੇ ਮੰਨ ਲਓ 3500 ਰੁਪਇਆ ਚੱਕਰ ਦਾ ਕਿਰਾਇਆ, ਤਾਂ ਇਹਨਾਂ ਨੂੰ 2200, 2000 ਜਾਂ 2500 ਇਹਨਾਂ ਸੋਚ ਕੇ ਦਿੱਤਾ। ਇੱਕ ਬੰਦਾ ਸਾਰਾ ਦਿਨ ਟਰੱਕ 'ਤੇ ਗਰਮੀ 'ਚ ਬੈਠ ਕੇ ਉਹਦਾ ਡੀਜ਼ਲ ਵੀ ਮੱਚਦਾ, ਉਹਦੀ ਦਿਹਾੜੀ ਵੀ, ਉਹਦੇ ਟਾਇਰ ਵੀ ਘਸਦੇ ਨੇ, ਗੱਡੀ ਦਾ ਬੀਮਾ ਵੀ ਕਰਾਉਣਾ, ਤਾਂ 2000 ਜਾਂ 2200 ਰੁਪਏ ਵਿੱਚ ਕਿਵੇਂ ਗੁਜ਼ਾਰਾ ਕਰ ਸਕਦਾ, ਜਦ ਕਿ ਠੇਕੇਦਾਰ ਸਰਕਾਰ ਤੋਂ 3500 ਰੁਪਏ ਲੈਂਦਾ। ਤਾਂ ਜੇਕਰ ਸਰਕਾਰ ਜਾਂ ਕੋਈ ਹੋਰ ਮਹਿਕਮਾ ਇਹ ਸਮਝਦਾ ਵੀ ਠੀਕ ਆ ਵੀ 2200 ਜਾਂ 2500 ਟਰੱਕ ਆਪਰੇਟਰ ਦਾ ਗੁਜ਼ਾਰਾ ਹੁੰਦਾ, ਤਾਂ ਫਿਰ ਉਹ ਠੇਕੇਦਾਰ ਨੂੰ ਵਿੱਚ ਕਿਉਂ ਪਾਉਂਦੇ ਨੇ? ਫਿਰ 1000 ਰੁਪਇਆ ਜਾਂ 1200 ਰੁਪਇਆ ਚੱਕਰ ਦਾ ਸਰਕਾਰ ਨੂੰ ਚੂਨਾ ਕਿਉਂ ਲਾਉਂਦੇ ਨੇ? ਫਿਰ ਉਹ ਸਿੱਧਾ ਹੀ ਇਹਨਾਂ ਨੂੰ ਦੇ ਦੇਣ। ਮੈਂ ਸਮਝ ਚਾਹੁੰਦਾ ਵੀ ਇਹਨਾਂ ਦਾ ਕੋਈ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਮੈਂ ਮਿਲ ਕੇ ਵੀ ਕਹੂੰਗਾ ਜਦੋਂ ਮੈਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਮਿਲਿਆ, ਇਹਨਾਂ ਗਰੀਬ ਆਪਰੇਟਰਾਂ ਦਾ ਕੋਈ ਹੱਲ ਕਰੋ। ਯੂਨੀਅਨਾਂ ਤੋੜਤੀਆਂ, ਮੇਰੀ ਗੱਲ ਪੂਰੀ ਹੋਣ ਤੇ, ਯੂਨੀਅਨਾਂ ਤੋੜਤੀਆਂ, ਉਹ ਸੁਸਾਇਟੀ ਬਣਾ ਕੇ ਇੱਕ ਸਮੂਹ ਜਿਵੇਂ ਹਿਮਾਚਲ ਦੇ ਵਿੱਚ ਕੀ ਹੈ, ਉੱਥੇ ਜਿਹੜੇ ਉਸ ਇਲਾਕੇ ਦੇ ਲੋਕ ਆ, ਇੱਥੇ ਇੰਡਸਟਰੀ ਲੱਗਦੀ ਹੈ, ਉਹਨਾਂ ਦੀ ਇੱਕ ਸੁਸਾਇਟੀ ਬਣਾ ਦਿੱਤੀ ਜਾਂਦੀ ਹੈ। ਉਹ ਸੁਸਾਇਟੀ ਨਵਾਂ ਮੈਂਬਰ ਨਾ ਉਹਦੀ ਬਕਾਇਦਾ ਸਿਕਿਉਰਿਟੀ ਰੱਖੀ ਜਿਵੇਂ ਕਿ ਪਹਿਲਾਂ ਸਾਡੇ ਟਰੱਕ ਦੇ ਵਿੱਚ ਸਿਕਿਉਰਿਟੀ ਰੱਖੀ ਸੀ, ਉਹ ਉੱਥੇ ਉਹੀ ਬੰਦੇ ਕੰਮ ਕਰਦੇ। ਤਾਂ ਜਿਹੜਾ ਮੈਂ ਚਾਹੁੰਦਾ ਵੀ ਇੱਥੇ ਜੋ ਵੀ ਕੰਮ ਮਿਲੇ ਉਸ ਜਿਹੜੇ ਉਹਦੀ ਜੁਰਿਸਡਿਕਸ਼ਨ ਯੂਨੀਅਨ ਦੀ, ਉੱਥੋਂ ਦੇ ਆਪਰੇਟਰਾਂ ਨੂੰ ਉਸਦੀ ਪਹਿਲ ਹੋਵੇ। ਜੇਕਰ ਉਹ ਕੰਮ 'ਚੋਂ ਗੱਡੀਆਂ ਨਹੀਂ, ਮਤਲਬ ਕਈ ਵਾਰ ਕੰਮ ਜ਼ਿਆਦਾ ਹੁੰਦਾ ਦੇ ਸਕਦਾ, ਤਾਂ ਫਿਰ ਜਿਹੜੀ ਸੈਕਿੰਡ ਆਪਸ਼ਨ ਹੋਣੀ ਚਾਹੀਦੀ ਹੈ, ਨਹੀਂ ਤਾਂ ਜਿਹੜੀ ਪਹਿਲ ਹੈ ਇੱਥੋਂ ਦੇ ਆਪਰੇਟਰ ਹੋਣੀ, ਤਾਂ ਕਿ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਰੁਜ਼ਗਾਰ ਦੇਣਾ। ਤੇ ਅਸੀਂ ਇਹਨਾਂ ਗਰੀਬ ਆਪਰੇਟਰਾਂ ਨੂੰ ਜਿਹੜਾ ਨੂੰ ਜੇ ਪੈਰਾਂ ਸਿਰ ਖੜ੍ਹੇ ਕਰਨਾ ਚਾਹੁੰਦੇ ਹਾਂ, ਜਿਹੜੇ ਆਪਣੀ ਜਿਹੜੇ ਉਮਰਾਂ ਲੰਘਾਤੀ ਇਸ ਕਿੱਤੇ ਦੇ ਵਿੱਚ, ਅੱਜ ਇੱਕ ਹੋਰ ਕੰਮ ਨਹੀਂ ਕਰ ਸਕਦੇ, ਇਹਨਾਂ ਦਾ ਇਸ ਕਿੱਤੇ ਦੇ ਨਾਲ ਲਗਾਅ ਹੈ। ਅਜੇ ਅਸੀਂ ਇਹਨਾਂ ਨੂੰ ਰੋਟੀ ਖਾਂਦੇ ਰਹਿਣ ਦੇਣਾ, ਇਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨਾ, ਸਾਨੂੰ ਇਹਨਾਂ ਦੀ ਬਾਂਹ ਫੜਨੀ।
ਐਮਐਲਏ ਸਾਹਿਬ, ਕੱਲਾ ਧੱਕਾ ਹੋ ਰਿਹਾ, ਕੱਲਾ ਬਰਨਾਲਾ ਸ਼ਹਿਰ 'ਚ ਨਹੀਂ, ਪੂਰੇ ਜ਼ਿਲ੍ਹੇ ਵਿੱਚ ਟਰੱਕ ਯੂਨੀਅਨ ਹੁੰਦਾ। ਅੱਜ ਪਹਿਲ ਬਰਨਾਲੇ ਤੋਂ ਹੋਈ ਆ, ਅਗਲੇ ਵੀ ਕਿਤੇ ਹੋਰ ਹੋਊਗੀ?
ਦੇਖੋ, ਮੇਰੀ ਇੱਛਾ ਨਹੀਂ ਹੁੰਦੀ।
ਕੈਮਰਾ ਵਾਲਾ ਉੱਪਰ ਨਾ ਲੈ ਕੇ ਜਾਓ ਸਰ।
ਦੇਖੋ, ਅੱਜ ਮੈਨੂੰ ਐਮਐਲਏ ਬਣੇ 7-8 ਮਹੀਨੇ ਹੋ ਗਏ, ਮੈਂ ਸਿਰਫ ਆਪਣੀ ਇਲੈਕਸ਼ਨ ਵੇਲੇ ਇੱਥੇ ਇਹਨਾਂ ਨੂੰ ਬੇਨਤੀ ਕਰਨ ਜ਼ਰੂਰ ਆਇਆ ਸੀ।
ਹੋਰ ਵੀ ਬੰਦੇ ਹੈਗੇ।
ਤੇ ਮੈਂ ਹੁਣ ਮੇਰਾ ਹੁੰਦਾ ਜਿੱਥੇ ਕੋਈ ਮੇਰੇ ਕੋਲੇ ਆਵੇ ਜਾਵੇ, ਜੇ ਕਿਸੇ ਹੋਰ ਯੂਨੀਅਨ ਦੀ ਕੋਈ ਸਾਡੇ ਕੋਲ ਸਮੱਸਿਆ ਹੋਊ ਤਾਂ ਅਸੀਂ ਉੱਥੇ ਵੀ ਜਾਵਾਂਗੇ ਇਹਨਾਂ ਨੂੰ ਫਰਿਆਦ ਕਰਨ ਵਾਸਤੇ। ਜੇ ਇੱਥੋਂ ਦੀ ਸਮੱਸਿਆ ਸੀ ਤਾਂ ਮੈਂ ਇੱਥੇ ਇਹਨਾਂ ਦੇ ਨਾਲ ਉਹਨਾਂ ਦਾ ਨਾਲ ਖੜਾ ਤੇ ਅੱਗੇ ਵੀ ਮੈਂ ਇਹਨਾਂ ਨੂੰ ਭਰੋਸਾ ਦਵਾਇਆ, ਜੋ
ਥੋੜ੍ਹਾ ਜਿਹਾ ਆਈਡੀ ਉੱਤਰ ਕਰਿਓ ਨਿਵੇਂ।
ਮੋਬਾਈਲ ਵੀ।
ਮਰਜ਼ੀ ਹੋ ਜੇ ਮੈਂ ਡਟ ਕੇ ਨਾਲ ਖੜੂੰਗਾ ਇਹਨਾਂ ਦੇ, ਇਹਨਾਂ ਦੀ ਹਿੱਤਾਂ ਨਾਲ ਬਿਲਕੁਲ ਖਿਲਵਾੜ ਨਹੀਂ ਹੋਣ ਦਊਂਗਾ। ਤੇ ਕੋਸ਼ਿਸ਼ ਕਰੂੰਗਾ ਵੀ ਜਿਹੜੀ ਸਰਕਾਰ ਨੂੰ ਮਿਲ ਕੇ, ਚਾਹੇ ਸਾਡੀ ਸਰਕਾਰ ਨਹੀਂ, ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲ ਕੇ ਜਿਹੜੀਆਂ ਇਹਨਾਂ ਦੀਆਂ ਭਾਲੀਆਂ ਜਾਂ ਇਹਨੂੰ ਕੰਮ ਦਿਵਾਉਣ ਦੀ ਸਮੱਸਿਆਵਾਂ ਉਹਦਾ ਹੱਲ ਕਰਾਵਾਂ। ਤੇ ਜਿਹੜੀ ਲੀਜ ਹੈ ਇਹ ਵੀ ਜਲਦੀ ਅਸੀਂ ਇਹਨੂੰ ਲਿਖ ਕੇ ਜਿਹੜਾ ਇਹ ਵੀ ਇਤਰਾਜ਼ ਲਾ ਕੇ ਇਹਨੂੰ ਕੈਂਸਲ ਕਰਾਵਾਂਗੇ। ਤੇ ਜਿੱਥੇ ਤੱਕ ਵੀ ਜਾਣਾ ਪਿਆ ਮੈਂ ਇਹਨਾਂ ਦੀ ਪਿੱਠ ਲੜਾਈ, ਚਾਹੇ ਉਹ ਕਾਨੂੰਨੀ ਹੋਵੇ, ਚਾਹੇ ਸੜਕ ਤੇ ਬੈਠ ਕੇ ਲੜਨ ਦੀ ਲੜਾਈ ਹੋਵੇ, ਮੈਂ ਡਟ ਕੇ ਲੜੂੰਗਾ।
ਸਰ, ਜਿਸ ਤਰ੍ਹਾਂ ਕਿਹਾ ਵੀ ਇਸ ਦਾ ਭ੍ਰਿਸ਼ਟਾਚਾਰ ਜਿਹੜਾ ਹੈਗਾ ਟਰੱਕ ਯੂਨੀਅਨ ਦੇ ਵਿੱਚ ਬਹੁਤ ਹੋ ਰਿਹਾ, ਇਸ ਦੇ ਪਿੱਛੇ ਤੁਹਾਨੂੰ ਕਿਹਦਾ ਹੱਥ ਲੱਗ ਰਿਹਾ ਵੀ ਕਿਹਦੇ ਉਸ?
ਦੇਖੋ, ਭ੍ਰਿਸ਼ਟਾਚਾਰ ਤਾਂ ਜਿਹੜੇ ਅਸੀਂ ਬਹਾਵਾਂਗੇ ਕਰ ਕੋਈ ਵੀ ਰਿਹਾ, ਮੈਂ ਸਿੱਧਾ ਕਿਸੇ ਨੂੰ ਐਲੀਗੇਟ ਨਹੀਂ ਕਰਦਾ, ਪਰ ਜਦੋਂ ਅਸੀਂ ਰੌਲਾ ਪੈਣ ਤੋਂ ਬਾਵਜੂਦ ਤੁਹਾਨੂੰ 4 ਆਪਰੇਟਰ ਜਾ ਕੇ ਕਹਿਣ, 10 ਆਪਰੇਟਰ ਜਾ ਕੇ ਤੁਹਾਨੂੰ ਦੱਸਣ ਵੀ ਸਮੱਸਿਆ ਸਾਡੀ ਆ, ਸਾਡੀ ਇੱਦਾਂ ਲੁੱਟ ਹੁੰਦੀ ਹੈ, ਜੇਕਰ ਅਸੀਂ ਫਿਰ ਵੀ ਅੱਖਾਂ ਬੰਦ ਕਰਕੇ ਬੈਠੇ ਹਾਂ ਤਾਂ ਫਿਰ ਤਾਂ ਉਂਗਲ ਸਾਡੇ ਵੱਲ ਉੱਠੂਗੀ ਵੀ ਤੁਸੀਂ ਸਾਡੀ ਲੁੱਟ ਕਰਵਾ ਰਹੇ ਹੋ।
ਸਰ, ਜਿਸ ਤਰ੍ਹਾਂ ਕੱਲ ਗੁਰਦੀਪ ਸਿੰਘ ਬਾਠ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਸਿੱਧਾ ਤੌਰ ਤੇ ਜਿਹੜਾ ਹੈਗਾ ਸੱਤਾਧਾਰੀ ਧਿਰ ਤੇ ਜਿਹੜੇ ਹੈਗੇ ਨਿਸ਼ਾਨੇ ਸਾਧੇ ਆ। ਉਹਨਾਂ ਨੇ ਕਿਹਾ ਵੀ ਸੱਤਾਧਾਰੀ ਧਿਰ ਦੇ ਜਿਹੜੇ ਹੈਗੇ ਆਗੂ ਹੈ ਇਸ ਚੀਜ਼ ਲਈ ਮਤਲਬ ਜ਼ਿੰਮੇਵਾਰ ਹੈ, ਉਹ ਚੀਜ਼ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਬਿਲਕੁਲ ਤੁਹਾਨੂੰ ਮੈਂ ਵੀ ਤਾਂ ਉਹੀ ਗੱਲ ਕਹੀ ਹੈ ਨਾ ਵੀ ਜਦੋਂ ਰੌਲਾ ਪੈ ਰਿਹਾ, ਜਿਹੜਾ ਬੰਦਾ ਉਹ ਸਰਕਲ ਲੀਡ ਕਰਦਾ, ਖਾਸ ਕਰ ਜਦੋਂ ਮੈਂ ਐਮਐਲਏ, ਮੈਨੂੰ ਪਤਾ ਲੱਗਾ ਮੈਂ ਇੱਥੇ ਜੋ ਪਾਰਟੀ ਦੇ ਉਹ ਰੂਲਿੰਗ ਪਾਰਟੀ ਜਿਹੜੇ ਉਹਦੇ ਨੁਮਾਇੰਦੇ ਆ, ਜਦੋਂ ਉਹਨਾਂ ਕੋਲੇ ਇੱਕ ਆਪਰੇਟਰ ਦਾ ਸਮੂਹ ਇਕੱਠਾ ਹੋ ਕੇ ਗਿਆ ਸੀ ਤਾਂ ਉਹਨਾਂ ਦੀ ਗੱਲ ਸੁਣ ਕੇ ਉਹ 'ਤੇ ਕੋਈ ਕਾਰਵਾਈ ਕਰਨੀ ਚਾਹੀਦੀ। ਜੇ ਤੁਸੀਂ ਉਹ ਸਭ ਕੁਝ ਦੇਖ ਕੇ ਅੱਖਾਂ ਬੰਦ ਕਰ ਦਿਓ ਫਿਰ ਸਿੱਧਾ ਐਲੀਗੇਸ਼ਨ ਤੁਹਾਡੇ ਤੇ ਆਊਗਾ ਹੀ। ਤਾਂ ਮੈਂ ਸਾਰਿਆਂ ਨੂੰ ਇਕੱਲੇ ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਤਾਂ ਹੋਰ ਪਾਰਟੀਆਂ ਨੂੰ, ਆਮ ਲੋਕਾਂ ਨੂੰ ਵੀ ਕਹਿੰਦਾ ਸਾਨੂੰ ਇਹਨਾਂ ਆਪਰੇਟਰਾਂ ਨਾਲ ਖੜਨਾ ਚਾਹੀਦਾ, ਸਾਨੂੰ ਇਹਨਾਂ ਦੀ ਲੜਾਈ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਚਾਹੇ ਕੋਈ ਵੀ ਸਿਆਸੀ ਪਾਰਟੀ ਹੋਵੇ, ਕੋਈ ਸਾਡੀਆਂ ਕੋਈ ਹੋਰ ਡੈਮੋਕ੍ਰੈਟਿਕ ਜਥੇਬੰਦੀਆਂ ਹੋਣ। ਮੈਂ ਸਾਰਿਆਂ ਨੂੰ ਸੱਦਾ ਦਿੰਦਾ ਇਸ ਲੜਾਈ ਦੇ ਵਿੱਚ ਵੀ ਅਸੀਂ ਡਟ ਕੇ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਜਿਹੜੀਆਂ ਜੋਕਾਂ ਲੱਗੀਆਂ ਹੋਈਆਂ ਖੂਨ ਪੀਣੀਆਂ ਇਹਨਾਂ ਨੂੰ, ਉਹਨਾਂ ਤੋਂ
ਮੇਰਾ ਤਾਂ ਸੀਗਾ।
ਮੇਰਾ ਨਾਮ ਹੈ ਸੁਖਪਾਲ ਸਿੰਘ ਜੀ ਪਾਲਾ, ਸੰਧੂ ਪੱਤੀ।
ਸਾਡੇ ਨਾਲ ਜੀ ਬਹੁਤ ਟਾਈਮ ਤੋਂ ਇਹ 'ਚ ਗੱਲ ਚੱਲ ਰਹੀ ਸੀ। ਅਸੀਂ ਘੱਟ ਤੋਂ ਘੱਟ ਜੇ ਗਿਣਤੀ ਕਰ ਲਈਏ ਜੀ, ਘੱਟ ਤੋਂ ਘੱਟ 100 ਗੇੜਾ ਅਸੀਂ ਮੰਤਰੀ ਸਾਹਿਬ ਮੀਤ ਹੇਅਰ ਕੋਲੇ ਅਸੀਂ ਮਾਰਿਆ ਜੀ। ਸਾਨੂੰ ਕਦੇ ਤਾਂ ਮਿਲਣ ਵੀ ਨਹੀਂ ਦਿੱਤਾ ਜਾਂਦਾ ਸੀਗਾ। ਕੋਈ ਟਾਈਮ ਸੀ ਜਦੋਂ ਇੱਥੇ ਆ ਕੇ ਸਾਨੂੰ ਇਹ ਵਾਅਦਾ ਕਰੇ ਗਏ ਸੀ ਵੀ ਜਿਹੜਾ ਇੱਥੇ ਪ੍ਰਧਾਨ ਬਣਨਾਗਾ, ਉਹ ਤੁਹਾਡੀ ਸਹਿਮਤੀ ਨਾਲ ਤੁਹਾਡੇ ਆਪਰੇਟਰਾਂ ਚੋਂ ਹੀ ਬਣਨਾਗਾ। ਉਸ ਤੋਂ ਬਾਅਦ ਸਾਡੇ ਤੇ ਪ੍ਰਧਾਨ ਉੱਪਰੋਂ ਥੋਪਿਆ ਗਿਆ ਤੇ ਚਾਰ ਮੈਂਬਰ ਅਸੀਂ ਲਾਏ ਗਏ ਇੱਧਰੋਂ ਯੂਨੀਅਨ ਦੇ ਵਿੱਚੋਂ, ਉਹਦੇ ਸਾਈਨ ਚੱਲਦੇ ਕੀਤੇ ਗਏ। ਸਾਡਾ ਵਿੱਚ ਕੋਈ ਯੋਗਦਾਨ ਨਹੀਂ ਰੱਖਿਆ ਹੈਗਾ, ਕਿਸੇ ਖਾਤੇ ਦੇ ਵਿੱਚ ਕੋਈ ਸਾਡੇ ਸਾਈਨ ਨਹੀਂ ਸੀਗੇ। ਉਸ ਤੋਂ ਬਾਅਦ ਅਸੀਂ ਸਾਡੀ ਜਦੋਂ ਲੁੱਟ ਖਸੁੱਟ ਹੋਣ ਲੱਗੀ, ਅਸੀਂ ਮੰਤਰੀ ਸਾਹਿਬ ਕੋਲੇ ਜਾਂਦੇ ਰਹੇ। ਕਦੇ 100 ਬੰਦਾ ਵਗ ਗਿਆ, ਕਦੇ 50 ਬੰਦੇ ਵਗ ਗਏ, ਕਦੇ 20 ਬੰਦੇ ਵਗ ਗਏ। ਤੇ ਉਦੋਂ ਵੀ ਕੋਈ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ, ਸਾਨੂੰ ਵਿੱਚ ਬੰਦੇ ਮਿਲਣ ਵੀ ਨਹੀਂ ਦਿੰਦੇ ਸੀਗੇ। ਤੇ ਅਸੀਂ ਕਿਹਾ ਵੀ ਇੱਥੇ ਕਹੀ ਜਿਵੇਂ ਤੁਸੀਂ ਯੂਨੀਅਨ 'ਚ ਸਾਡੇ ਬੋਲ ਕੇ ਗਏ ਸੀਗੇ ਵੀ ਤੁਹਾਡਾ ਆਪਰੇਟਰਾਂ 'ਚ ਪ੍ਰਧਾਨ ਬਣੂਗਾ, ਵੀ ਤੁਸੀਂ ਆਓ ਯੂਨੀਅਨ 'ਚ ਪੁੱਛੋ ਜੀ ਵੀ ਕੀ ਸਾਡਾ ਹਾਲ ਹੈਗਾ। ਤੇ ਸਾਨੂੰ ਇਹ ਗੱਲ ਕਹੀ ਗਈ ਵੀ ਮੈਂ ਯੂਨੀਅਨ 'ਚ ਕੀ ਕਰਨਾਗਾ। ਨਾ ਸਾਡੇ ਉਸ ਤੋਂ ਬਾਅਦ ਜਦੋਂ ਐਮਪੀ ਇਲੈਕਸ਼ਨ ਲੜਿਆ ਇਹਨਾਂ ਨੇ, ਫੇਰ ਵੀ ਨਹੀਂ ਆਏ। ਕਿਉਂ ਨਹੀਂ ਆਏ? ਕਿਉਂਕਿ ਸਾਡੇ ਮੂਹਰੇ ਕਹਿ ਨਹੀਂ ਸਕਦੇ ਸੀਗੇ ਸਾਨੂੰ ਵੀ ਸਾਡੇ ਨਾਲ ਵਾਅਦਾ ਕਰੇ ਗਏ ਸੀ, ਉਹ ਵਾਅਦੇ ਤੋਂ ਝੂਠੇ ਹੋ ਗਏ ਸੀਗੇ। ਤੇ ਹੁਣ ਅਸੀਂ ਹੁਣ ਹਰਿੰਦਰ ਧਾਲੀਵਾਲ ਇਹਨਾਂ ਕੋਲੇ ਵੀ ਜਾਂਦੇ ਰਹੀ ਆ ਟਰੱਕ ਯੂਨੀਅਨ, ਕਦੇ 50 ਬੰਦੇ, ਕਦੇ 60 ਬੰਦੇ। ਫਿਰ ਸਾਨੂੰ ਕਿਹਾ ਗਿਆ ਵੀ ਘੱਟ ਤੁਸੀਂ ਇੰਨੇ ਬੰਦੇ ਨਾ ਆਇਆ ਕਰੋ, ਤੁਸੀਂ ਪੰਜ ਚਾਰ ਬੰਦੇ ਆ ਜਾਇਆ ਕਰੋ। ਪਰ ਸਾਡੀ ਸੁਣਵਾਈ ਫੇਰ ਵੀ ਨਹੀਂ ਹੋਈ ਹੈਗੀ ਉੱਥੇ ਕੋਈ। ਅਸੀਂ ਸਾਰਾ ਕੁਝ ਪ੍ਰੂਫ ਵੀ ਦਿੱਤੇ ਵੀ ਆਹ ਆਹ ਕੋਈ ਸਾਡੇ ਨਾਲ ਲੁੱਟ ਹੋ ਰਹੀ ਹੈਗੀ ਹੈ ਨਾ। ਆਹ ਜਿਹੜਾ ਮੁੱਦਾ ਹੈਗਾ ਹੁਣ ਇਹ ਸਾਨੂੰ ਪਤਾ ਲੱਗਿਆ ਸੀ ਵੀ ਸਾਡੀ ਜਿਹੜੀ ਜ਼ਮੀਨ ਆ ਉਹ ਲੀਜ਼ ਤੇ ਦਿੱਤੀ ਗਈ ਆ। ਅਸੀਂ ਇਹਦਾ ਡਾਟਾ ਕਢਾਇਆ ਜੀ, ਕਢਾ ਕੇ ਅਸੀਂ ਬਾਈ ਕਾਲਾ ਢਿੱਲੋਂ ਜੀ ਨੇ ਸਾਡੀ ਮਦਦ ਕੀਤੀ, ਡੀਸੀ ਤੇ ਮੈਮੋਰੰਡਮ ਵੀ ਦਿੱਤਾ ਤੇ ਉਹ ਅਸੀਂ ਸਾਰਾ ਕੁਝ ਕਰਕੇ ਅਸੀਂ ਇਹਨੂੰ ਕੱਢਿਆ, ਇਹਦੀ ਖੋਜ ਕੀਤੀ ਤਾਂ ਸਾਰਾ ਕੁਝ ਆ ਸਾਹਮਣੇ ਆਇਆ ਹੈਗਾ। ਤੇ ਹੁਣ ਇਹਨਾਂ ਕੋਲੇ ਕੋਈ ਜਵਾਬ ਨਹੀਂ। ਜਵਾਬ ਕੀ ਆ? ਸਾਨੂੰ ਮੰਦਾ ਚੰਗਾ ਬੋਲਦੇ ਨੇ, ਸਾਨੂੰ ਮਲੰਗ ਪਰਖਦੇ
ਤੁਹਾਨੂੰ ਅੱਜ ਟਰੱਕ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ, ਹੁਣ ਤੁਹਾਡੇ ਵੱਲੋਂ ਇਹਦੇ ਬਾਰੇ ਕੀ ਐਕਸ਼ਨ ਲਿਆ ਜਾਣਾ?
ਇਹ ਜਿਹੜਾ ਵੀ ਐਕਸ਼ਨ ਮੈਂ ਲਵਾਂਗਾ ਜੀ, ਜਮਾ ਯੂਨੀਅਨ ਦੀ ਸਹਿਮਤੀ ਨਾਲ ਲਵਾਂਗਾ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਲਵਾਂਗਾ। ਤੇ ਬਹੁਤ ਕੁਛ ਆ ਯੂਨੀਅਨ ਦੇ ਵਿੱਚ, ਕਰੋੜਾਂ ਰੁਪਏ ਦਾ ਘਪਲਾ ਜੀ, ਇਹ ਮੈਂ ਕੱਢ ਕੇ ਦੱਸੂੰਗਾ, ਮੀਡੀਆ 'ਚ ਉਜਾਗਰ ਕਰੂੰਗਾ। ਤੇ ਜਿੱਥੇ ਕੋਈ ਸਾਨੂੰ ਦਿੱਕਤ ਆਊਗੀ, ਸਾਡੇ ਬਾਈ ਕਾਲਾ ਢਿੱਲੋਂ ਜੀ, ਉਹਨਾਂ ਤੋਂ ਸਾਥ ਲਿੱਤਾ ਜਾਊਗਾ, ਸਾਡਾ ਸਹਿਯੋਗ ਦੇਣਗੇ, ਸਾਡਾ ਸਾਨੂੰ ਭਰੋਸਾ ਦਿੱਤਾ ਇਹਨਾਂ ਨੇ।
ਜੇ ਤੁਹਾਡੀ ਜ਼ਮੀਨ ਮੰਨ ਲਓ ਨਹੀਂ ਉਹ ਹੁੰਦੀ, ਤੁਹਾਡਾ ਨਹੀਂ ਇਹ ਸੁਣਵਾਈ ਹੁੰਦੀ, ਤੁਹਾਡਾ ਅਗਲਾ ਸੰਘਰਸ਼ ਕੀ ਹੋਏਗਾ?
ਸੰਘਰਸ਼ ਮਰ ਸਕਦੇ ਆ ਜੀ, ਜ਼ਮੀਨ ਨਹੀਂ ਛੱਡ ਸਕਦੇ। ਆਹੀ ਸੰਘਰਸ਼ ਆ, ਸਾਡੀਆਂ ਲਾਸ਼ਾਂ ਉੱਤੋਂ ਦੀ ਲੰਘ ਕੇ ਤਾਂ ਕੋਈ ਸਾਡੇ ਤੇ ਜ਼ਮੀਨ ਤੇ ਕਬਜ਼ਾ ਕਰ ਲੇ, ਨਹੀਂ ਅਸੀਂ ਐਂ ਕਬਜ਼ਾ ਨਹੀਂ ਕਰਨ ਦਿੰਦੇ।
ਜਿਸ ਤਰ੍ਹਾਂ ਖੱਟੜਾ ਸਾਹਿਬ ਪਹਿਲਾਂ ਪ੍ਰਧਾਨ ਰਹੇ ਆ, ਹੁਣੀ ਇੱਥੇ ਅਨਾਉਂਸ ਕਰ ਰਹੇ ਸੀਗੇ ਵੀ ਖੱਟੜਾ ਸਾਹਿਬ ਜਿਹੜੇ ਸੀਗੇ ਕੰਧਾਂ ਤੇ ਲਾਉਂਦੇ ਹੁੰਦੇ ਸੀਗੇ ਹਿਸਾਬ ਕਿਤਾਬ, ਕੀ ਤੁਹਾਡੇ ਤੋਂ ਅੱਜ ਬਹੁਤ ਉਮੀਦਾਂ, ਕੀ ਤੁਸੀਂ ਵੀ ਇਸ ਤਰ੍ਹਾਂ ਦਾ ਕੁਝ ਕਰੋਗੇ?
ਹਾਂਜੀ, ਖੱਟੜਾ ਸਾਹਿਬ ਤੋਂ ਚਾਰ ਕਦਮ ਉੱਪਰ ਜਾਵਾਂਗੇ ਜੀ, ਪਿੱਛੇ ਨਹੀਂ ਰਹਿੰਦੇ ਹੈਗੇ।